ਲਓ, ਆ ਤਾਇਆ ਤਾਂ ਲੱਗ ਵੀ ਗਿਆ ਔੜੇ ਵੱਢਣ। ਚਲੋ ਕਰਦੇ ਆਂ ਇਹਦੇ ਨਾਲ ਗੱਲ, ਕੀ ਕਹਿੰਦਾ ਹੈ, ਕਿੰਨਾ ਕੁ ਔਖਾ ਕੰਮ, ਕੋਈ ਦੇਵਾਂਗੇ ਸਕੀਮ ਫਿਰ। ਹੋਰ ਤਾਇਆ?
ਠੀਕ ਹੈ ਭਾਈ।
ਕੀ ਕਰੀ ਜਾਂਦਾ?
ਕਣਕ ਵੱਢੀ ਜਾਂਦਾ, ਹੋਰ ਮੈਂ ਕੀ ਕਰੀ ਜਾਂਦਾ, ਕਿਰਪਾਨ ਨਾਲ ਵੱਢਾਂਗੇ।
ਅੱਛਾ, ਔੜੇ ਵੱਢਦਾ ਹੈ। ਕੈ ਕੁ ਦਿਨ ਲੱਗ ਜਾਣਗੇ?
ਲੱਗ ਹੀ ਜਾਣਗੇ 8-7 ਦਿਨ।
ਅੱਛਾ ਕਿ ਇਹ ਤਾਂ ਲੰਮਾ ਕੰਮ ਹੈ। ਤੇ ਤੈਨੂੰ ਅੱਜ ਇੱਕ ਸਕੀਮ ਦੇ ਦਈਏ।
ਉਹ ਬੜੀ ਚੰਗੀ ਹੈ।
ਹੈਂ?
ਦੇਖ ਲੈ ਭਾਈ।
ਇੱਕ ਦਿਨ ਚ ਕੰਮ ਨਿਬੜ ਜੂ ਤੇਰਾ?
ਨਿਬੜ ਜੂ ਤਾਂ ਸਾਰੀ।
ਹੈਂ?
ਲਿਆ ਭਾਈ।
ਆ ਲੈ ਫਿਰ ਜੰਤਰ, ਆ ਤੇਰੇ ਵਾਸਤੇ ਸਪੈਸ਼ਲ ਬਣਾ ਕੇ ਲਿਆਇਆ। ਇਹਨੂੰ ਪਤਾ ਕਿਵੇਂ ਕਰਨਾ ਹੈ? ਪਹਿਲਾਂ ਦੇਖ ਲੈ, ਇੱਥੋਂ ਜੜ੍ਹਾਂ ਨੱਪ ਕੇ ਇਹ ਇੱਧਰ ਨੂੰ ਐਂ ਧੱਕਾ ਲਾਉਣਾ ਹੈ। ਦੇਖ, ਉਹ ਵਿਛ ਗਈ ਨਾ, ਤੇ ਉਹ ਮੂਹਰੇ ਆ ਜੂਗੀ ਉਹਦੇ ਕੰਬਾਈਨ ਦੇ।
ਆ ਜੂਗੀ ਭਾਈ।
ਦੇਖ, ਕਿਵੇਂ ਆ ਤਰੀਕਾ?
ਠੀਕ ਹੈ।
ਕਿਵੇਂ ਲੱਗਿਆ, ਸਿਰਾ ਲੱਗਿਆ?
ਸਿਰਾ ਹੀ ਹੈ।
ਬਚ ਜੂ ਤੇਰਾ ਟਾਈਮ?
ਟਾਈਮ ਤਾਂ ਬਚੂ।
ਦੇਖ, ਹਾਂ, ਐਂ ਕਰਦੇ ਕਿਥੇ ਵੱਢੀ ਜਾਂਦਾ ਸੀ, 8-7 ਦਿਨ ਲਾ ਦਿੰਦਾ ਸੀ, ਹੁਣ ਮੈਨੂੰ ਲੱਗਦਾ ਤੂੰ ਹੱਥ ਨੂੰ ਸਾਰਾ ਕਰ ਦੇਂਗਾ ਨਾ।
ਹਾਂ।
ਦੇਖ, ਸਮਾਰ ਕੇ ਮਾੜਾ ਜਿਹਾ ਦੇਖ, ਆ ਜੂਗੀ ਸਾਰੀ ਮੂੰਹ ਚ ਇਹ।
ਆ ਜੂਗੀ।
ਨਾਲੇ ਔੜੇ ਵੱਢਣ ਦੀ ਨਹੀਂ ਲੋੜ। ਇੱਧਰ ਤਾਂ ਚੱਕ ਹੀ ਲਊਗੀ ਮਸ਼ੀਨ।
ਇਹ ਚੱਕ ਹੀ ਲਊਗੀ ਜੀ।
ਚੱਕ। ਹਾਂ, ਹੀ ਕਰੀ ਚੱਲ ਬਸ। ਅੱਧਾ ਕਿੱਲਾ ਲੰਮਾ ਕਦਾ ਕਰਤਾ ਹੋਊਗਾ।
ਹਾਂ।
ਤੇ ਫੇਰ ਐਂ ਤੇਰਾ ਸਾਰੇ ਮਤਲਬ ਇੱਕ ਦਿਨ ਦਾ ਵੀ ਨਹੀਂ ਕੰਮ ਇਹ। ਦੱਸੋ ਜੀ, ਸਕੀਮ ਕਿਵੇਂ ਲੱਗੀ? ਕਿਵੇਂ ਹੈ?
ਠੀਕ ਹੈ।
ਵਧੀਆ ਜਮਾਂ?
ਵਧੀਆ।
ਆਹ ਦੇਖੋ ਜੀ, ਆਹ ਬਣਾਤੀ ਸਕੀਮ ਤੇ ਆਹ ਕਣਕ ਕਰਤੀ ਟੇਢੀ ਤੇ ਇੱਥੋਂ ਉਹ ਚੱਕ ਹੀ ਲਊਗੀ ਮਸ਼ੀਨ ਇੰਨੀ ਇੰਨੀ। ਇੰਨਾ ਇੰਨਾ ਕਟਰ ਤਾਂ ਇੱਥੇ ਇੰਨੇ ਦੇ ਹੁੰਦਾ ਆਪਾਂ ਨੂੰ।
ਹਾਂ।
ਇੱਧਰ ਤਾਂ ਆਪੇ ਮਸ਼ੀਨ ਪਈ ਜਾਊ ਮੂੰਹ 'ਚ, ਕਣਕ ਤਾਂ ਆਈ ਖੜੀ ਆ ਨਾ। ਤੇ ਦੱਸੋ ਜੀ, ਸਕੀਮ ਕਿਵੇਂ ਲੱਗੀ? ਔੜੇ ਵੱਢਣ ਨਾਲੋਂ ਤੇ ਆਹ ਤਰੀਕਾ ਵਧੀਆ ਲੱਗਿਆ। ਤੁਹਾਨੂੰ ਦਿਖਾਉਣੇ ਆ, ਇਹ ਮੈਨੂੰ ਲੱਗਦਾ 2-3 ਮਿੰਟਾਂ 'ਚ ਹੀ ਅੱਧਾ ਕਿੱਲਾ ਥਾਂ ਦਾ ਇਹਨੇ ਮਸ਼ੀਨ ਵਾਲਾ ਕਰਤਾ। ਜਾਂ ਔੜੇ ਵੱਢੀ ਜਾਂਦਾ ਇੱਥੋਂ ਦੇਖੋ, ਉਹ ਸਾਰੀ ਉਵੇਂ ਹੀ ਕਰਤੀ ਤੇ ਹੁਣ ਇੱਕ ਦਿਨ 'ਚ ਕੰਮ ਨਿਬੇੜ ਨੂੰ ਕਹਿੰਦਾ। ਆਹ ਦੇਖੋ, ਕਿਵੇਂ ਲੱਗੀ ਸਕੀਮ ਦੱਸੋ। ਪਹਿਲਾਂ ਰੁੱਗ ਪਾਈ ਜਾਂਦਾ ਸੀ, ਵੱਢੀ ਜਾਂਦਾ ਸੀ, ਫਿਰ ਇਹਨੂੰ ਸਕੀਮ ਦੇਤੀ ਤੇ ਹੁਣ ਆਵਦੇ ਚਾਹ ਚੂ ਪੀ ਕੇ ਲੱਗੂਗਾ। ਕਣਕਾਂ ਆਈਆਂ ਪਈਆਂ ਭਾਈ ਸਾਰਿਆਂ ਦੀਆਂ। ਲਓ ਜੀ।